ਇੱਕ ਉਦਾਹਰਣ ਮੈਂ ਦਿਆਂ। ਇੱਕ ਮਨੁੱਖ ਜਿਹਦਾ ਵਜ਼ਨ ਜ਼ਿਆਦਾ ਹੋਇਆ, ਕਿ ਢੀਠਤਾ ਭਾਈ, ਇਹਦੇ ਤੋਂ ਵੱਧ ਕੇ ਹੋਰ ਕੁਛ ਨਹੀਂ, ਸਤਿਗੁਰੂ ਦੇ ਉਪਦੇਸ਼ ਨਾ ਮੰਨਣਾ, ਵਿੱਚ ਵਿਚਕਾਰਲੇ ਰਸਤੇ ਲੱਭਣਾ। ਵਜ਼ਨ ਜ਼ਿਆਦਾ ਵਧਿਆ, ਤਕਲੀਫ ਹੋਣ ਲੱਗੀ। ਇੱਕ ਦਿਨ ਡਾਕਟਰ ਦੇ ਕੋਲ ਚਲਾ ਗਿਆ। ਡਾਕਟਰ ਨੂੰ ਕਹਿਣ ਲੱਗਿਆ, ਡਾਕਟਰ ਸਾਹਿਬ, ਵਜ਼ਨ ਘੱਟ ਕਰਨਾ, ਮੈਨੂੰ ਕੋਈ ਐਸਾ ਤਰੀਕਾ ਦੱਸੋ ਵੀ ਮੇਰਾ ਵਜ਼ਨ ਘੱਟ ਜਾਏ ਤੇ ਮੈਂ ਥੋੜ੍ਹਾ ਜਿਹਾ ਸੌਖਾ ਹੋ ਜਾਵਾਂ। ਡਾਕਟਰ ਕਹਿਣ ਲੱਗਿਆ, ਭਾਈ ਤੂੰ ਆਪਣੀ ਦਿਨਚਰਿਆ ਦੱਸ ਮੈਨੂੰ ਕੀ ਹੈ, ਛਕਦਾ ਛਕਾਉਂਦਾ ਕੀ ਹੈ ਦਿਨ ਦੇ 'ਚ? ਕੁੱਲ ਮਿਲਾ ਕੇ ਸਾਰੇ ਦਿਨ ਦੀਆਂ 20 ਰੋਟੀਆਂ ਕਹੀਆਂ। ਕਹਿੰਦਾ ਜੀ 20 ਰੋਟੀਆਂ ਛਕ ਲੈਂਦਾ, ਸਵੇਰ ਤੋਂ ਸ਼ਾਮ ਤੱਕ 20 ਰੋਟੀਆਂ ਛਕਦਾ। ਡਾਕਟਰ ਕਹਿਣ ਲੱਗਿਆ, ਇੱਕ ਕੰਮ ਕਰ, ਘੱਟ ਕਰ ਦੇ ਰੋਟੀਆਂ, 20 ਨਹੀਂ ਛਕਣੀਆਂ ਹਨ। ਕਹਿੰਦਾ ਜੀ ਫੇਰ? ਕਹਿੰਦੇ 10 ਛਕਿਆ ਕਰ, ਵਜ਼ਨ ਘਟਣ ਲੱਗ ਜਾਊ। ਇੱਕ ਮਹੀਨਾ ਬੀਤਿਆ, ਵਾਪਸ ਆ ਗਿਆ ਡਾਕਟਰ ਦੇ ਕੋਲ, ਵਜ਼ਨ ਤੋਲਿਆ ਉਨਾ ਹੀ, ਕੋਈ ਫਰਕ ਨਹੀਂ ਪਿਆ, ਵਧਿਆ ਹੀ ਥੋੜ੍ਹਾ ਘਣਾ, ਘਟਿਆ ਨਹੀਂ। ਡਾਕਟਰ ਕਹਿੰਦਾ ਰੋਟੀਆਂ? ਕਹਿੰਦਾ ਜੀ ਤੁਹਾਡੇ ਕਹੇ ਮੁਤਾਬਕ 10 ਹੀ ਖਾਨਾ, ਜ਼ਿਆਦਾ ਨਹੀਂ ਖਾਂਦਾ ਹੁਣ, ਸਿਰਫ 10। ਡਾਕਟਰ ਕਹਿਣ ਲੱਗਿਆ, ਹੁਣ ਫਿਰ ਵਜ਼ਨ ਤੇ ਘਟਿਆ ਨਹੀਂ, ਇੰਜ ਕਰ 5 ਕਰ ਦੇ। ਕਹਿੰਦਾ ਜੀ ਠੀਕ ਹੈ, ਜਿਵੇਂ ਤੁਸੀਂ ਕਹੋ 5 ਕਰ ਦਿੰਦਾ। ਹੁਣ 5 ਪ੍ਰਸ਼ਾਦੇ ਛਕਣ ਲੱਗਿਆ। ਇੱਕ ਮਹੀਨਾ ਫੇਰ ਲੰਘ ਗਿਆ, ਵਾਪਸ ਆਇਆ, ਵਜ਼ਨ ਤੋਲਿਆ, ਥੋੜ੍ਹਾ ਬਹੁਤ ਵਧਿਆ ਹੀ, ਘਾਟਾ ਕੋਈ ਨਹੀਂ ਹੋਇਆ। ਡਾਕਟਰ ਕਹਿਣ ਲੱਗਿਆ ਵੀ ਵਜ਼ਨ ਤੇਰਾ ਘਟਦਾ ਨਹੀਂ ਹੈ, ਪ੍ਰਸ਼ਾਦੇ ਤੇਰੇ 20 ਤੋਂ 5 ਕਰ ਦਿੱਤੇ, ਤੂੰ ਇੱਕ ਕੰਮ ਕਰ ਵੀ ਹੁਣ 5 ਵੀ ਨਹੀਂ ਛਕਣੇ, 2 ਹੀ ਛਕਿਆ ਕਰ। ਕਹਿਣ ਲੱਗਿਆ ਡਾਕਟਰ ਨੂੰ, ਡਾਕਟਰ ਸਾਹਿਬ ਇਹ ਨਾ ਕਹੋ, 2 ਪ੍ਰਸ਼ਾਦੇ ਤੇ ਬਣਨੇ ਹੀ ਨਹੀਂ ਹਨ, 2 ਪ੍ਰਸ਼ਾਦੇ ਨਹੀਂ ਬਣਨੇ। ਡਾਕਟਰ ਕਹਿੰਦਾ ਕਿਉਂ ਨਹੀਂ ਬਣਨੇ? ਕਹਿੰਦਾ ਜੀ ਪਹਿਲਾਂ ਮੈਂ ਛਕਦਾ ਸੀ 20 ਪ੍ਰਸ਼ਾਦੇ, ਤੁਸੀਂ 10 ਕਿਹਾ, ਮੈਂ 10 ਛਕਣ ਲੱਗ ਗਿਆ। ਫੇਰ ਤੁਸੀਂ 5 ਕਿਹਾ, ਮੈਂ 5 ਛਕਣ ਲੱਗ ਗਿਆ। ਜਿੰਨਾ ਆਟਾ ਮੈਂ ਖਾਂਦਾ ਸਾਰੇ ਦਿਨ ਦੇ 'ਚ, ਉਹਦੇ 5 ਪ੍ਰਸ਼ਾਦੇ ਬੜੇ ਭਾਰੇ ਭਾਰੇ ਬਣਦੇ ਨੇ, ਕੱਚੇ ਰਹਿ ਜਾਂਦੇ ਵਿੱਚੋਂ, ਪੱਕਦੇ ਨਹੀਂ ਹਨ। ਤੇ 2 ਤੇ ਓਨੇ ਆਟੇ ਦੇ ਪ੍ਰਸ਼ਾਦੇ ਹੀ ਨਹੀਂ ਬਣਨੇ ਜਿੰਨਾ ਆਟਾ ਮੈਂ ਖਾਂਦਾ। ਡਾਕਟਰ ਨੇ ਮੱਥੇ 'ਤੇ ਹੱਥ ਮਾਰਿਆ, ਕਹਿਣ ਲੱਗਿਆ, ਭਲਿਆ ਪ੍ਰਸ਼ਾਦਾ ਘੱਟ ਕਰਨ ਦੇ ਲਈ ਤੈਨੂੰ ਕਿਹਾ ਸੀ, ਗਿਣਤੀ ਘੱਟ ਕਰਨ ਦੇ ਲਈ ਕਿਹਾ, ਤੂੰ ਗਿਣਤੀ ਘੱਟ ਕਰੀ ਗਿਆ ਐ, ਤੇ ਆਟਾ ਰੋਜ਼ ਦਾ ਉਨਾ ਹੀ ਖਾਂਦਾ ਰਿਹਾ ਤੇ ਫਿਰ ਵਜਨ ਕਿੱਥੋਂ ਘੱਟ ਹੋਣਾ? ਆਖੋ ਸਤਨਾਮ ਸ਼੍ਰੀ। ਵਜਨ ਕਿੱਥੋਂ ਘੱਟ ਹੋਣਾ? ਬੌਧਿਕ ਚਤੁਰਾਈ ਹੈ ਨਾ ਵਰਤਦਾ ਮਨੁੱਖ, ਵੀ 20 ਪ੍ਰਸ਼ਾਦੇ ਕਿਹਾ ਖਾਣਾ ਤੇ 20 ਨਹੀਂ ਖਾਵਾਂਗਾ 10, ਪਰ ਆਟਾ ਉਨਾ ਹੀ ਰੱਖਣਾ ਹੈ। ਆਖੋ ਸਤਨਾਮ ਸ਼੍ਰੀ। ਮਤਲਬ ਇਹਦਾ ਇਹੋ ਹੀ ਹੈ ਵੀ ਝੂਠ ਬੋਲਣਾ ਹੀ ਬੋਲਣਾ ਹੈ, ਭਾਵੇਂ ਕੋਈ ਮਰਜ਼ੀ ਸਹਾਰਾ ਲੈ ਕੇ ਬੋਲਣਾ ਪੈ ਜੇ। ਠੱਗੀ ਮਾਰਨੀ ਹੋਈ ਮਾਰਨੀ ਹੈ, ਭਾਵੇਂ ਕੋਈ ਮਰਜ਼ੀ ਸਹਾਰਾ ਲੈ ਕੇ ਮਾਰਨੀ ਪੈ ਜੇ ਠੱਗੀ। ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਸਮਝਾਉਂਦੇ ਨੇ, ਭਾਈ ਹੇ ਮਿੱਤਰ ਪਿਆਰਿਆ, ਜੇ ਸਾਹਿਬ ਦੇ ਸਮੁਖ ਰਹਿਣਾ, ਸਨਮੁਖ ਰਹਿਣਾ ਤਾਂ ਫਿਰ ਸਤਿਗੁਰੂ ਦੇ ਕਹੇ ਮੁਤਾਬਕ ਚੱਲਣਾ ਪਏਗਾ। ਬੌਧਿਕ ਚਤੁਰਾਈਆਂ ਨਾ ਵਰਤ ਕਿ ਵਿੱਚ ਵਿਚਕਾਰ ਜੇ ਰਹਿ ਲਵਾਂ, ਐਦਾਂ ਨਹੀਂ ਸਤਿਗੁਰੂ ਨੂੰ ਪ੍ਰਸੰਨ ਕੀਤਾ ਜਾ ਸਕਦਾ। ਮਨ ਕਰਕੇ ਜੇ ਕੁਝ ਪ੍ਰਵਾਨ ਕਰਨਾ ਸਤਿਗੁਰੂ ਜੀ ਦਾ ਤੇ ਮਨ ਕਰਕੇ ਪ੍ਰਵਾਨ ਕਰ ਭਾਈ। ਜਦੋਂ ਮਨ ਕਰਕੇ ਪ੍ਰਵਾਨ ਕਰਦਾ ਨਾ ਮਨੁੱਖ, ਫਿਰ ਬੌਧਿਕ ਚਤੁਰਾਈਆਂ ਨਹੀਂ ਰਹਿੰਦੀਆਂ। ਤੇ ਜਦੋਂ ਮਨੁੱਖ ਸਤਿਗੁਰੂ ਦੇ ਦਰ ਦੇ ਨਾਲ ਬੌਧਿਕ ਚਤੁਰਾਈਆਂ ਨਹੀਂ ਕਰਦਾ, ਫਿਰ ਸਾਹਿਬ ਤਰੁੱਠ ਪੈਂਦਾ, ਖੁਸ਼ ਹੁੰਦਾ।